ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਹੈ, ਉਹ ਆਪਣੇ ਵਾਸਤੇ ਆ, ਕਿਉਂਕਿ ਜਿਹੜੇ ਮੇਰੇ ਭੈਣ ਭਰਾ 40 ਦੀ ਏਜ ਦੇ ਹੋ ਜਾਂਦੇ ਨੇ ਨਾ, ਉਦੋਂ ਆਪਾਂ ਨੂੰ ਲੱਗਣ ਲੱਗ ਜਾਂਦਾ ਵੀ ਹੁਣ ਤਾਂ ਬੁਢਾਪਾ ਆ ਗਿਆ, ਨਾ ਪਿੱਛੇ ਕੁਛ ਬਣਿਆ ਤੇ ਨਾ ਅੱਗੇ ਕੁਛ ਬਣੇਗਾ। ਫਿਰ ਪਹਿਲਾਂ ਤਾਂ ਮਾਂ ਬਾਪ ਦੀਆਂ ਝਿੜਕਾਂ ਖਾਈ ਜਾਂਦੇ ਆ, ਫਿਰ ਸੱਸ ਸਹੁਰੇ ਦੀਆਂ ਖਾਈ ਜਾਂਦੇ ਆ, ਫਿਰ ਉਦੋਂ ਬਾਅਦ ਹੈ ਨਾ ਜਿਹੜੇ ਮੇਰੀਆਂ ਭੈਣਾਂ ਨੇ ਪਤੀ ਤੋਂ ਸੁਣੀ ਜਾਂਦੀਆਂ ਨੇ, ਫਿਰ ਐਂਡ ਤੇ ਜਾ ਕੇ ਬੁਢਾਪੇ ਦੇ ਵਿੱਚ ਬੱਚਿਆਂ ਤੋਂ ਸੁਣਨ ਲੱਗ ਜਾਂਦੇ ਆ। ਅੱਜ ਜਿਹੜੀ ਵੀਡੀਓ ਹੈ ਨਾ, ਇਹਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਣਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜਰੂਰ ਕਰਨਾ। ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਆਪਾਂ ਆਪਣੇ ਲਈ ਕਿਵੇਂ ਜੀ ਸਕਦੇ ਹਾਂ, ਕਿਵੇਂ ਆਪਾਂ ਇਸ ਡਿਪਰੈਸ਼ਨ ਚੋਂ ਨਿਕਲ ਸਕਦੇ ਹਾਂ, ਕਿਵੇਂ ਆਪਾਂ ਆਪਣੇ ਬੱਚਿਆਂ ਨੂੰ ਤੇ ਆਪਣੀ ਲਾਈਫ ਨੂੰ ਵਧੀਆ ਕਰ ਸਕਦੇ ਹਾਂ। ਦੇਖੋ, ਅਕਸਰ ਆਪਾਂ ਪਹਿਲਾਂ ਬਜ਼ੁਰਗ ਹੁੰਦੇ ਸੀ, ਉਹ ਕਹਿੰਦੇ ਹੁੰਦੇ ਸੀ ਵੀ ਜਦੋਂ 60-70 ਸਾਲ ਦਾ ਹੋ ਜੇ ਉਦੋਂ ਬੁਢਾਪਾ ਆਉਂਦਾ ਹੈ। ਪਰ ਅੱਜ ਕੱਲ੍ਹ ਤਾਂ ਆਪਣੇ ਤੇ 40-40 ਸਾਲ ਦਿਆਂ ਤੇ ਹੀ ਬੁਢਾਪਾ ਆਉਣ ਲੱਗ ਜਾਂਦਾ ਹੈ, ਕਿਉਂਕਿ ਆਪਣਾ ਨੂੰ ਟੈਨਸ਼ਨ, ਡਿਪਰੈਸ਼ਨ, ਹਰ ਇੱਕ ਚੀਜ਼ ਬਹੁਤ ਜ਼ਿਆਦਾ ਵੱਧ ਚੁੱਕੀ ਹੈਗੀ। ਇਸ ਨੂੰ ਖਤਮ ਕਰਨਾ ਤਾਂ ਬਹੁਤ ਹੀ ਆਸਾਨ ਤਰੀਕਾ। ਅਗਰ ਆਪਾਂ ਕਹੀਏ ਨਾ ਵੀ ਆਪਾਂ ਸਾਰਾ ਦਿਨ ਸੋਚੀ ਜਾਂਦੇ ਹਾਂ ਵੀ ਆਪਣੇ ਬੱਚੇ ਨਹੀਂ ਗੱਲ ਸੁਣਦੇ ਹੈਗੇ। ਦੇਖੋ, ਉਹਨਾਂ ਦੀ ਤੇ ਆਪਣੀ ਜਿਹੜੀ ਜਨਰੇਸ਼ਨ ਹੈ ਨਾ, ਉਹਦੇ ਵਿੱਚ ਬਹੁਤ ਜ਼ਿਆਦਾ ਗੈਪ ਪੈ ਚੁੱਕਿਆ ਹੈ। ਅੱਜ ਤੋਂ 10 ਕੁ ਸਾਲ ਪਹਿਲਾਂ ਦੇਖੋ ਬੱਚਿਆਂ ਦਾ ਕਿੰਨਾ ਫਰਕ ਸੀ ਤੇ ਆਪਣਾ ਹੁਣ ਜਿਹੜੇ ਹੁਣ ਵਾਲੇ ਬੱਚੇ ਨੇ ਉਹਨਾਂ ਦਾ ਕਿੰਨਾ ਫਰਕ ਹੈ, ਕਿਉਂਕਿ ਹਰੇਕ 10-15 ਸਾਲਾਂ ਬਾਅਦ ਨਾ ਇਹ ਚੀਜ਼ ਚੇਂਜ ਹੁੰਦੀ ਰਹਿੰਦੀ ਹੈ। ਜਿਵੇਂ ਕਿ ਜਿਹੜੇ ਆਪਣੀ ਏਜ ਵਾਲੇ ਨੇ, ਹੈ ਨਾ, 40 ਵਾਲੇ ਲਾ ਲਓ, 42 ਵਾਲੇ ਲਾ ਲਓ, ਉਹਨਾਂ ਦਾ ਸੁਭਾਅ ਹੈਗਾ ਜਿਹੜਾ ਬਹੁਤ ਜ਼ਿਆਦਾ ਫਰਕ ਹੈ। ਤੇ ਜਿਹੜੇ ਉਸ ਤੋਂ ਬਾਅਦ ਫਿਰ 30 ਵਾਲੇ ਆ ਗਏ, ਉਹਨਾਂ ਦਾ ਸੁਭਾਅ ਆਪਣੇ ਨਾਲੋਂ ਦੇਖਿਓ, ਉਹ ਥੋੜ੍ਹੇ ਜਿਹੇ ਨਾ ਆਪਦੇ ਆਪ ਦੇ ਵਿੱਚ ਜਿਉਣ ਵਾਲੇ, ਜਿਵੇਂ ਕਿ ਉਹਨਾਂ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੈਗੀ, ਘਰ ਟੁੱਟਦਾ ਟੁੱਟੀ ਜਾਣ ਦੇ, ਵੀ ਉਹ ਕਿਸੇ ਦੀ ਕੋਈ ਪਰਵਾਹ ਨਹੀਂ ਕਰਦੇ, ਉਹ ਆਪਣੇ ਲਈ ਜਿਉਂਦੇ, ਚਾਹੇ ਉਹ 'ਚ ਨਫਾ ਹੋਵੇ ਚਾਹੇ ਨੁਕਸਾਨ ਹੋਵੇ। ਤੇ ਉਸ ਤੋਂ ਬਾਅਦ ਵਾਲੇ ਜਿਹੜੇ ਕਿ ਹੁਣ 18, 19, 20 ਸਾਲ ਦੇ ਹੈਗੇ, ਉਹ ਬੱਚੇ ਥੋੜ੍ਹੇ ਜਿਹੇ ਇਦਾਂ ਨੇ ਵੀ ਆਪਣੇ ਲਈ ਕੁਝ ਕਰਨਾ ਚਾਹੁੰਦੇ ਨੇ, ਪਰ ਉਹ ਵੀ ਸ਼ੇਖ ਚਿੱਲੀ ਵਾਲਾ ਕੰਮ ਹੈ ਉਹਨਾਂ ਦਾ ਵੀ, ਹੈ ਨਾ। ਉਹ ਕਹਿੰਦੇ ਨੇ ਵੀ ਅਸੀਂ ਅੱਜ ਹੀ ਪਤਾ ਨਹੀਂ ਅਰਬਪਤੀ ਬਣ ਜਾਂਗੇ। ਤੇ ਜਿਹੜੀ ਹੁਣ ਵਾਲੀ ਜਨਰੇਸ਼ਨ ਹੈ, ਜਿਹੜੀ ਕਿ 3-4 ਸਾਲ ਦੇ ਨੇ, ਉਹਨਾਂ ਦਾ ਦੇਖਿਓ ਤੁਸੀਂ ਥੋੜ੍ਹਾ ਜਿਹਾ ਹੋਰ ਫਰਕ ਹੋਏਗਾ। ਉਹ ਥੋੜ੍ਹੇ ਜਿਹੇ ਮਾਡਰਨ ਤਾਂ ਹੋਣਗੇ, ਮਤਲਬ ਕਿ ਵੀ ਕਿਉਂਕਿ ਤੁਹਾਨੂੰ ਪਤਾ ਹੈ ਵੀ ਹੁਣ ਹਰ ਇੱਕ ਚੀਜ਼ ਦਿਨੋਂ ਦਿਨ ਚੇਂਜ ਹੁੰਦੀ ਜਾ ਰਹੀ ਹੈਗੀ, ਹੈ ਨਾ। ਪਰ ਉਹਨਾਂ ਦਾ ਸੁਭਾਅ ਦੇਖਿਓ ਤੁਸੀਂ, ਬਹੁਤ ਜ਼ਿਆਦਾ ਫਰਕ ਹੋਵੇਗਾ। ਉਹ ਥੋੜ੍ਹਾ ਜਿਹਾ ਧਾਰਮਿਕ ਖਿਆਲਾਂ ਦੇ ਵੀ ਹੋਣਗੇ, ਕਿਉਂਕਿ ਇਹ ਚੇਂਜ ਹੁੰਦੀ ਰਹਿੰਦੀ ਹੈ। ਜਿਹੜੇ ਭੈਣ ਭਰਾਵਾਂ ਨੂੰ ਲੱਗਦਾ ਹੈ ਨਾ ਵੀ ਹੁਣ ਤਾਂ 40 ਦੇ ਹੋ ਗਏ, ਹੁਣ ਕੁਝ ਨਹੀਂ ਹੈਗਾ, ਦੇਖੋ ਜ਼ਿੰਦਗੀ ਕਹਿੰਦੇ ਜਦੋਂ ਜਾਗੇ ਉਦੋਂ ਸਵੇਰਾ। ਆਪਣੇ ਲਈ ਜਿਉਣਾ ਸ਼ੁਰੂ ਕਰੋ। ਦੇਖੋ ਆਪਾਂ ਹੁਣ ਜੇ ਆਪਾਂ ਕਹੀਏ ਵੀ ਆਪਾਂ ਬੱਚੇ ਨੇ ਆਪਣੇ ਨਹੀਂ ਸੁਣਦੇ, ਹਨਾ, ਬੱਚਿਆਂ ਦਾ ਮਾਈਂਡ ਇੰਨਾ ਜ਼ਿਆਦਾ ਅੱਜ ਕੱਲ੍ਹ ਫਾਸਟ ਚੱਲ ਰਿਹਾ ਹੈ ਨਾ, ਕੰਪਿਊਟਰ ਨਾਲੋਂ ਵੀ ਤੇਜ਼ ਚੱਲ ਰਿਹਾ। ਹੁਣ ਆਪਾਂ ਮੋਬਾਈਲ ਤੇ ਟਾਈਪ ਕਰਦੇ ਹਾਂ, ਆਪਾਂ ਨਾ ਇੱਕ ਇੱਕ ਅੱਖਰ ਟਾਈਪ ਕਰਾਂਗੇ, ਪਰ ਜਿਹੜੇ ਬੱਚੇ ਨੇ ਨਾ, ਤੁਸੀਂ ਉਹਨਾਂ ਨੂੰ ਦੇਖਿਓ, ਅੰਗੂਠਿਆਂ ਦੇ ਨਾਲ, ਨਾਲੇ ਦੇਖਦੇ ਵੀ ਨਹੀਂ ਉਧਰ ਮੋਬਾਈਲ ਕਣੀ, ਉਹ ਬੜੀ ਸਪੀਡ ਨਾਲ ਚੱਲਦੇ ਆ। ਉਹਨਾਂ ਦਾ ਦਿਮਾਗ ਉਸ ਸਪੀਡ ਨਾਲ ਚੱਲ ਰਿਹਾ।
ਅਗਰ ਆਪਾਂ ਇਸੇ ਚੀਜ਼ ਪਿੱਛੇ ਝੁਰਦੇ ਰਹਾਂਗੇ ਵੀ ਮੈਂ ਤਾਂ ਨਾ ਲਾਈਫ ਦੇ ਵਿੱਚ ਨਾ ਪਿੱਛੇ ਕੁਛ ਕਰ ਪਾਇਆ, ਨਾ ਅੱਗੇ ਕਰ ਪਾਵਾਂਗਾ। ਕਿਉਂਕਿ ਕਦੇ ਵੀ ਡੀਮੋਟੀਵੇਟ ਨਾ ਹੋ। ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹਾਂ ਕਿ ਆਪਣੀ ਲਾਈਫ ਨੂੰ ਜਿਉਣ ਲਈ ਦੇਖੋ, ਤੁਸੀਂ ਖੁਦ 'ਚ ਸੰਪੂਰਨ ਹੋ। ਕਦੇ ਵੀ ਇਹ ਨਾ ਸੋਚੋ ਵੀ ਮੈਂ ਸੋਹਣਾ ਨਹੀਂ ਹੈਗਾ, ਮੈਂ ਕੁਛ ਕਰ ਨਹੀਂ ਸਕਦਾ, ਜਾਂ ਮੈਂ ਮਿਹਨਤ ਨਹੀਂ ਕਰ ਸਕਦਾ, ਜਾਂ ਮੈਂ ਤਾਂ ਜੋ ਕੰਮ ਵੀ ਕਰਦਾ ਹਨਾ, ਉਸ ਦੇ ਵਿੱਚ ਮੈਂ ਫੇਲ ਹੋ ਜਾਂਦਾ, ਮੈਂ ਨਹੀਂ ਜ਼ਿੰਦਗੀ 'ਚ ਕਾਮਯਾਬ ਹੋ ਸਕਦਾ। ਜਦੋਂ ਤੁਸੀਂ ਨਾ ਇਦਾਂ ਨੈਗੇਟਿਵਿਟੀ ਸੋਚਣ ਲੱਗੇ, ਆਪਦੇ ਹਰ ਇੱਕ ਟਾਈਮ ਮਾਈਂਡ ਨੂੰ ਨਾ ਨੈਗੇਟਿਵ ਰੱਖਣ ਲੱਗੇ, ਹਰ ਟਾਈਮ ਡਿਪਰੈਸ਼ਨ, ਟੈਨਸ਼ਨਾਂ ਦੇ ਵਿੱਚ ਨਾ, ਦੇਖੋ, ਅਗਰ ਆਪਾਂ ਕਹੀਏ ਨਾ ਵੀ ਮੈਂ ਕੋਈ ਕੰਮ ਕਰ ਰਿਹਾ, ਕੰਮ ਕਰਦੇ ਕਰਦੇ ਮੈਂ ਉਹ ਕੰਮ ਦੇ ਵਿੱਚ ਫੇਲ ਹੋ ਗਿਆ ਨਾ, ਮੈਂ ਦੋ ਆਪਦੇ ਦੋਸਤਾਂ ਨੂੰ ਜਾਂ ਆਪਦੇ ਰਿਸ਼ਤੇਦਾਰਾਂ ਨੂੰ ਦੱਸੂੰਗਾ ਤਾਂ ਉਹ ਕਹਿਣਗੇ, "ਅਸੀਂ ਤਾਂ ਪਹਿਲਾਂ ਹੀ ਕਿਹਾ ਸੀ, ਤੈਥੋਂ ਕਿੱਥੇ ਇਹ ਕੰਮ ਹੋਊਗਾ।" ਦਾ ਮੇਰਾ ਭਾਵ ਹੈ ਕਿ ਤੁਸੀਂ ਠੀਕ ਹੈ, ਇੱਕ ਕੰਮ ਦੇ ਵਿੱਚ ਫੇਲ ਹੋ ਗਏ, ਦੂਸਰਾ ਕਰੋ, ਦੂਸਰੇ ਦੇ ਵਿੱਚ ਵੀ ਫੇਲ ਹੋ ਗਏ ਤਾਂ ਤੀਸਰਾ ਕਰੋ, ਕਿਉਂਕਿ ਇਹ ਨਹੀਂ ਹੈਗਾ ਵੀ ਤੁਸੀਂ ਕਿਸੇ ਕੰਮ ਦੇ ਵਿੱਚ ਸਫਲ ਨਾ ਹੋ। ਕਹਿੰਦੇ ਹੁੰਦੇ ਆਪਾਂ ਵੀ ਛੋਟਾ ਬੱਚਾ ਹੁੰਦਾ ਨਾ, ਉਹ ਪਹਿਲਾਂ ਇੱਕ ਕਦਮ ਪੱਟਦਾ, ਉਹ ਡਿੱਗ ਪੈਂਦਾ, ਫਿਰ ਦੂਜਾ ਪੱਟਦਾ, ਫਿਰ ਡਿੱਗ ਪੈਂਦਾ, ਫਿਰ ਤੀਜਾ ਪੱਟਦਾ, ਫਿਰ ਆਪਾਂ ਉਹਨੂੰ ਕਹਿੰਦੇ ਵੀ ਆ ਬੇਟਾ, ਤੂੰ ਅੱਗੇ ਆ। ਇਸੇ ਤਰੀਕੇ ਨਾਲ ਵਾਹਿਗੁਰੂ ਜੀ ਤੁਹਾਨੂੰ ਕਹਿੰਦੇ ਨੇ ਵੀ ਪੁੱਤ, ਤੂੰ ਖੜਾ ਤਾਂ ਹੋ, ਤੂੰ ਸੋਚ ਤਾਂ ਸਹੀ, ਤੂੰ ਮੈਨੂੰ ਦੇਖ ਤਾਂ ਸਹੀ ਵੀ ਮੇਰਾ ਪਿਓ ਮੂਹਰੇ ਖੜਾ, ਤੈਨੂੰ ਕਾਮਯਾਬੀ ਮੈਂ ਬਖਸ਼ੂੰਗਾ। ਦੇਖੋ, ਮੈਨੂੰ ਵੀ ਇਦਾਂ ਹੀ ਲੱਗਦਾ ਸੀਗਾ, ਇਹ ਮੇਰੀ ਖੁਦ ਦੀ ਜੀਵਨੀ ਹੈ। ਮੈਨੂੰ 1.5 ਕੁ ਸਾਲ ਹੋਏ, 1.75 ਹਨਾ, ਚੈਨਲ ਬਣਾਈ ਨੂੰ। ਉਸ ਤੋਂ ਪਹਿਲਾਂ ਦੇਖੋ, ਪੜ੍ਹੇ ਲਿਖੇ ਸਭ ਕੁਝ ਹੋਣ ਦੇ ਬਾਵਜੂਦ ਵੀ ਵਿਆਹ ਤੋਂ ਮਗਰੋਂ ਮੈਨੂੰ ਸਭ ਕੁਝ ਛੱਡਣਾ ਪੈ ਗਿਆ ਸੀ। ਜੌਬ ਵਗੈਰਾ ਜੋ ਵੀ ਕਰਨਾ ਸੀ, ਸਿਰਫ ਪਰਿਵਾਰ ਦੇ ਵਿੱਚ ਉਲਝ ਕੇ ਰਹਿ ਗਏ ਸੀਗੇ। ਵੀ ਇਹ ਕੋਈ ਨਹੀਂ ਪਤਾ, ਪਰ ਦਿਮਾਗ ਦੇ ਵਿੱਚ ਹਮੇਸ਼ਾ ਪੋਜ਼ਿਟਿਵਿਟੀ ਰਹਿੰਦੀ ਸੀ। ਚਲੋ ਠੀਕ ਹੈ ਵੀ ਘਰ ਦੇ ਵਿੱਚ ਸਾਰਾ ਸੰਭਾਲਣਾ, ਘਰ ਨੂੰ ਕੰਮਕਾਜ ਕਰਨੇ ਆ ਨਾ, ਬੱਚਿਆਂ ਨੂੰ ਸਾਰਾ, ਵੀ ਇਦਾਂ ਫਿਰ ਵੀ ਐਂ ਹੁੰਦਾ ਸੀਗਾ ਵੀ ਜਿਹੇ ਜਿਹੇ ਦੁਨੀਆ ਤੇ ਆਏ, ਜਿਹੇ ਜਿਹੇ ਨਾ ਆਏ, ਹਨਾ, ਵੀ ਕੁਛ ਨਾ ਕੁਛ ਤਾਂ ਜ਼ਰੂਰੀ ਹੈਗਾ। ਦੇਖੋ, ਨੌਕਰੀ ਬਿਜ਼ਨਸ ਬਾਹਰ ਜਾ ਕੇ ਕਰ ਨਹੀਂ ਸਕਦੀ ਸੀ ਕਿਉਂਕਿ ਘਰ ਦੀਆਂ ਜ਼ਿੰਮੇਵਾਰੀਆਂ ਇੰਨੀਆਂ ਜ਼ਿਆਦਾ ਸੀ। ਤੇ ਵਾਹਿਗੁਰੂ ਜੀ ਨੇ ਦੇਖੋ, ਜਦੋਂ ਆਪਾਂ ਦਿਮਾਗ ਦੇ ਵਿੱਚ ਪੋਜ਼ਿਟਿਵ ਸੋਚਦੇ ਆ ਨਾ, ਤਾਂ ਉਹ ਵਾਹਿਗੁਰੂ ਜੀ ਨਾ ਕੋਈ ਨਾ ਕੋਈ ਰਸਤਾ ਜ਼ਰੂਰ ਖੋਲ੍ਹ ਦਿੰਦੇ ਨੇ। ਉਹਨਾਂ ਨੇ ਮੈਨੂੰ ਤੁਹਾਡੇ ਨਾਲ ਮਿਲਾਤਾ, ਦੇਖੋ, YouTube ਤੇ ਇਹ ਚੈਨਲ ਖੁੱਲ ਗਿਆ ਤੇ ਇਹਦੇ ਨਾਲ ਦੇਖੋ, ਨਾਲ ਤਾਂ ਤੁਹਾਡੇ ਸਾਰੇ ਭੈਣ ਭਰਾਵਾਂ ਨੂੰ ਜੋ ਮੇਰੇ ਕੋਲੇ ਹੈਗਾ, ਜੋ ਵਾਹਿਗੁਰੂ ਜੀ ਨੇ ਮੈਨੂੰ ਬਖਸ਼ਿਸ਼ ਕੀਤਾ ਹੈ, ਉਹ ਤੁਹਾਡੇ ਨਾਲ ਸਾਂਝਾ ਕਰਦੀ ਹਾਂ ਤੇ ਨਾਲ ਹੀ ਮੇਰੇ ਨਾਲ ਵੀ ਮਨ ਲੱਗਦਾ ਤੇ ਮੈਨੂੰ ਵੀ ਹੋਰ ਪੋਜ਼ਿਟਿਵਿਟੀ ਆਉਂਦੀ ਹੈ। ਕਹਿੰਦੇ ਨੇ ਆਮਦਨ ਦਾ ਸਾਧਨ ਤਾਂ ਚਲੋ ਹੁੰਦਾ ਹੀ ਹੈ ਜਦੋਂ ਆਪਾਂ ਕੋਈ ਕੰਮ ਕਰਦੇ ਹਾਂ, ਪਰ ਜਿਹੜਾ ਭੈਣ ਭਰਾਵਾਂ ਦੇ ਨਾਲ ਹਨਾ ਮੋਟੀਵੇਸ਼ਨ ਮਿਲਦਾ, ਜਿਵੇਂ ਕਿ ਕਹਿੰਦੇ ਨੇ, ਕਹਿੰਦੇ ਵਿਹਲਾ ਦਿਮਾਗ ਸ਼ੈਤਾਨ ਦਾ ਘਰ, ਹਨਾ। ਤੁਸੀਂ ਨਾ ਨੌਕਰੀ ਕਰਦੇ ਹੋ, ਤੁਹਾਨੂੰ ਬਹੁਤ ਬਿਮਾਰ ਘੱਟ ਹੋਵੋਗੇ ਤੁਸੀਂ। ਤੁਸੀਂ ਵਿਹਲੇ ਹੋਵੋਗੇ ਨਾ ਘਰੇ, ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ ਨਾ। ਇਹ ਕਿਉਂਕਿ ਆਪਣਾ ਦਿਮਾਗ ਹੈ ਨਾ ਜਿਹੜਾ, ਉਹ ਟੈਨਸ਼ਨ ਤੇ ਡਿਪਰੈਸ਼ਨ ਨੂੰ ਮਤਲਬ ਕਿ ਇਕੱਠਾ ਕਰਦਾ। ਆਪਾਂ ਦੂਸਰੇ ਨੂੰ ਦੇਖ ਦੇਖ ਹੀ ਝੁਰੀ ਜਾਂਦੇ ਆ ਵੀ ਲੈ ਉਹਨੇ ਐਂ ਕਰ ਲਿਆ, ਲੈ ਮੈਥੋਂ ਐਂ ਨਹੀਂ ਹੁੰਦਾ। ਜਿੱਦਣ ਤੁਸੀਂ ਸਾਰਾ ਕੁਝ ਸਿੱਟ ਕੇ ਨਾ ਖੁਦ ਨੂੰ ਦੇਖੋ, ਸਭ ਤੋਂ ਪਹਿਲਾਂ ਕਹਿੰਦੇ ਜੇ ਸਰੀਰ ਚੰਗਾ ਹੈ ਤਾਂ ਹੀ ਸਭ ਕੁਝ ਚੰਗਾ ਹੈ।
ਅਗਰ ਤੁਸੀਂ ਸੋਚਦੇ ਹੋ ਵੀ ਹਨਾ ਮੈਂ ਹੁਣ ਕਮਾਈ ਕਰੀ ਜਾਵਾਂ, ਬੁਢਾਪੇ ਦੇ ਵਿੱਚ ਜਾ ਕੇ ਮੈਨੂੰ ਮੇਰੀ ਪਤਨੀ ਸਾਥ ਦੇਵੇਗੀ, ਮੇਰੇ ਬੱਚੇ ਮੈਨੂੰ ਸੰਭਾਲਣਗੇ, ਕੋਈ ਸਾਥ ਨਹੀਂ ਦਿੰਦਾ। ਜਿੰਨਾ ਮਰਜ਼ੀ ਤੁਸੀਂ ਮਾਂ-ਬਾਪ ਵਾਸਤੇ ਕਰ ਲਓ, ਜਿੰਨਾ ਮਰਜ਼ੀ ਤੁਸੀਂ ਪਤੀ ਪਤਨੀ ਵਾਸਤੇ ਕਰ ਲਓ, ਜਿੰਨਾ ਮਰਜ਼ੀ ਤੁਸੀਂ ਬੱਚਿਆਂ ਵਾਸਤੇ ਕਰ ਲਓ, ਬੁਢਾਪੇ ਦੇ ਵਿੱਚ ਤੁਹਾਡਾ ਕੋਈ ਸਾਥ ਨਹੀਂ ਦਿੰਦਾ। ਕਿਉਂਕਿ ਆਪਣਾ ਵੀ ਖੁਦ ਮਾਈਂਡ ਚੇਂਜ ਹੋ ਜਾਂਦਾ। ਆਪਣਾ ਹੁੰਦਾ ਵੀ ਹਾਂ ਮੈਂ ਤੁਹਾਡੇ ਲਈ ਐਂ ਕੀਤਾ, ਐਂ ਕੀਤਾ, ਵੀ ਹੁਣ ਮੈਨੂੰ ਬੈਠੇ ਨੂੰ ਪੂਜਣਗੇ। ਦੇਖੋ, ਫੋਰਨ ਕੰਟਰੀ ਵਾਲੇ ਨੇ ਜਿਹੜੇ ਬਾਹਰਲੇ ਨੇ, ਉਹ 70-70 ਸਾਲ ਦੇ ਵੀ ਸਾਰੇ ਜਣੇ ਨਾ ਆਪਦਾ ਕੰਮ ਕਰਦੇ ਫਿਰਦੇ ਨੇ। ਪਰ ਆਪਣੇ ਤਾਂ 50 ਕੁ ਸਾਲ ਦਾ, 55 ਦਾ ਜਦੋਂ ਹੋ ਜਾਂਦਾ ਨਾ, ਫਿਰ ਮੰਜੇ ਤੇ ਬਹਿ ਕੇ ਭਾਲਣ ਲੱਗ ਜਾਂਦਾ ਸਾਰਾ ਕੁਝ ਵੀ ਹਾਂ ਮੈਂ ਤੁਹਾਨੂੰ ਪਾਲਿਆ, ਤੁਸੀਂ ਮੇਰੇ ਨੌਕਰਾਂ ਵਾਂਗੂ ਕੰਮ ਕਰੋ, ਮੈਂ ਆਰਾਮ ਨਾਲ ਬੈਠੂੰਗਾ। ਇਹੀ ਮਾਈਂਡ ਜਿਹੜਾ ਆਪਣੇ ਲੋਕਾਂ ਦੇ ਵਿੱਚ ਵਸਿਆ ਹੋਇਆ ਨਾ, ਇਹੀ ਕਲੇਸ਼ ਦਾ ਘਰ ਹੈ। ਕਿਉਂਕਿ ਜਿੱਥੇ ਸਾਰੇ ਜਣੇ ਰਲ ਮਿਲ ਕੇ ਕੰਮ ਕਰਨ, ਇੱਕ ਨੂੰਹ ਆ ਜਾਂਦੀ ਹੈ ਘਰ ਦੇ ਵਿੱਚ ਨਾ, ਸਾਰੇ ਉਹਨੂੰ ਸਮਝਣ ਲੱਗ ਜਾਂਦੇ ਨੇ ਵੀ ਸਾਡੀ ਨੌਕਰ ਆ ਗਈ, ਪਤਾ ਨਹੀਂ ਵੀ ਹਾਂ ਬਸ ਅਸੀਂ ਇਸੇ ਤੇ ਆਰਡਰ ਮਾਰਨੇ ਹੈਗੇ, ਹਨਾ। ਇਹ ਨਹੀਂ ਹੁੰਦਾ। ਅਗਰ ਉਸ ਜਗ੍ਹਾ ਤੇ ਤੁਸੀਂ ਸੋਚ ਕੇ ਦੇਖੋ, ਉਸ ਜਗ੍ਹਾ ਤੇ ਤੁਹਾਡੀ ਧੀ ਹੋਵੇ, ਫਿਰ ਵੀ ਤੁਸੀਂ ਇਦਾਂ ਹੀ ਕਰੋਗੇ? ਸਭ ਤੋਂ ਪਹਿਲਾਂ ਦਇਆ, ਪਿਆਰ ਤੇ ਜਿਹੜੀ ਦਿਮਾਗ ਦੇ ਵਿੱਚ ਭਰਿਆ ਨਾ ਵੀ ਹਾਂ ਮੈਂ ਕੀਤਾ, ਮੈਂ ਇਹਨੂੰ ਕੱਢ ਦੋ। ਜਿੱਦਣ ਇਹ ਹੋ ਗਿਆ ਨਾ, ਇਸੇ ਲਈ ਵੀ ਕਹਿੰਦੀ ਹਾਂ ਵੀ ਭੈਣਾਂ ਨੂੰ ਵੀ, ਵੀਰਾਂ ਨੂੰ ਵੀ, ਖੁਦ ਲਈ ਵੀ ਜਿਉਵੋ। ਕਿਉਂਕਿ ਆਪਾਂ ਨੂੰ ਹੁੰਦਾ ਵੀ ਲੈ ਕਮਾਈ ਕਰ ਲਈਏ, ਦੇਖਾਂਗੇ ਬਾਅਦ ਦੇ ਵਿੱਚ, ਕੇਰਾਂ ਉਹ ਕਰ ਲਈਏ, ਬੱਚਿਆਂ ਨੂੰ ਸੈੱਟ ਕਰ ਦਈਏ। ਬੱਚਿਆਂ ਨੂੰ ਸੈੱਟ ਕਰੋਗੇ ਕਿ ਹਾਂ ਉਹਨਾਂ ਦੇ ਬੱਚੇ ਹੋ ਜਾਣਗੇ। ਇਸ ਲਈ ਸਭ ਤੋਂ ਪਹਿਲਾਂ ਤੁਸੀਂ ਆਪਣੇ ਸਰੀਰ ਨੂੰ ਦੇਖੋ। ਘੱਟੋ ਘੱਟ ਅੱਧਾ ਘੰਟਾ, ਪੌਣਾ ਘੰਟਾ ਤੁਸੀਂ ਆਪਣੇ ਲਈ ਕੱਢੋ। ਪਹਿਲਾਂ ਸਵੇਰੇ ਵਾਹਿਗੁਰੂ ਜੀ ਦਾ ਇਸ਼ਨਾਨ ਕਰਕੇ ਨਿਤਨੇਮ ਕਰੋ, ਚਾਹੇ ਜ਼ਿਆਦਾ ਨਹੀਂ, ਤੁਸੀਂ ਜਪਜੀ ਸਾਹਿਬ ਜੀ ਦਾ ਪਾਠ ਕਰ ਲਓ, ਵਾਹਿਗੁਰੂ ਗੁਰਮੰਤਰ ਕਰ ਲਓ, ਗੁਰਮੰਤਰ ਕਰ ਲਓ, ਤੁਰਦੇ ਫਿਰਦੇ ਕਰ ਲਓ ਨਾ। ਉਸ ਤੋਂ ਬਾਅਦ ਆਪਣੇ ਸਰੀਰ ਨੂੰ ਦੇਖੋ ਵੀ ਮੈਨੂੰ ਵਾਹਿਗੁਰੂ ਜੀ ਨੇ ਦੁਨੀਆ ਤੇ ਭੇਜਿਆ, ਮੈਂ ਵੀ ਆਪਣੀ ਲਾਈਫ ਲਈ ਜਿਉਣਾ। ਪਹਿਲਾਂ ਦੇਖੋ ਆਪਣੇ ਮਾਂ-ਬਾਪ ਲਈ ਜਿਉਂਦੇ ਰਹੇ, ਫਿਰ ਉਦੋਂ ਬਾਅਦ ਹੁਣ ਪਤੀ ਪਤਨੀ ਇੱਕ ਦੂਜੇ ਲਈ ਜਿਉਂਦੇ ਰਹਿਣੇ ਆ, ਸੱਸ ਸਹੁਰੇ ਲਈ ਜਿਉਂਦੇ ਰਹਿਣੇ ਆ, ਫਿਰ ਉਦੋਂ ਬਾਅਦ ਬੱਚੇ ਆ ਜਾਂਦੇ ਨੇ, ਫਿਰ ਐਂਡ ਤੇ ਬੁਢਾਪਾ ਆ ਜਾਂਦਾ, ਫਿਰ ਬੈਠੇ ਮੰਜੇ ਤੇ ਉੱਲੂ ਵਾਂਗੂ ਝਾਕੀ ਜਾਂਦੇ ਆਂਗੇ, ਫਿਰ ਨਾ ਕੁਛ ਕਰਨ ਜੋਗੇ ਇੰਨਾ, ਹਨਾ। ਤਾਂ ਹੁਣ ਇੰਜੋਏ ਕਰਿਆ ਕਰੋ ਥੋੜਾ ਬਹੁਤ, ਹਨਾ, ਜ਼ਿਆਦਾ ਨਹੀਂ, ਜਿੰਨਾ ਕੁ ਆਪਣਾ ਬਜਟ ਹੋਵੇ ਥੋੜਾ ਬਹੁਤਾ, ਜਿਵੇਂ ਆਪਾਂ ਕਿਧਰੇ ਘੁੰਮਣ ਫਿਰਨ ਚਲੇ ਗਏ। ਅੱਜ ਮੈਂ ਤੁਹਾਨੂੰ ਇੱਕ ਨਾ ਤਰੀਕਾ ਦੱਸਦੀ ਹਾਂ, ਜਿਹੜੀਆਂ ਭੈਣਾਂ ਨੂੰ ਹਰ ਟਾਈਮ ਲੱਗਦਾ ਮੈਨੂੰ ਸੁਸਤੀ ਰਹਿੰਦੀ ਹੈ, ਮੈਥੋਂ ਤੁਰਿਆ ਨਹੀਂ ਜਾਂਦਾ, ਵੀਰਾਂ ਨੂੰ ਵੀ ਲੱਗਦਾ ਵੀ ਹਨਾ ਦਿਮਾਗ ਮਾਈਂਡ। ਇੱਕ ਤਾਂ ਨਾ ਪਤੀ ਪਤਨੀ ਇੱਕ ਦੂਜੇ ਦਾ ਜ਼ਰੂਰ ਸਾਥ ਦਿਆ ਕਰੋ, ਪੋਜ਼ਿਟਿਵਿਟੀ ਆਉਂਦੀ ਉਹਦੇ ਨਾਲ, ਵੀ ਮਾਈਂਡ ਨੂੰ ਇਦਾਂ ਕਿਹਾ ਕਰੋ ਵੀ ਨਹੀਂ, ਆਪਾਂ ਲਾਈਫ ਦੇ ਵਿੱਚ ਜ਼ਰੂਰ ਕਾਮਯਾਬ ਹੋਵਾਂਗੇ, ਇਹ ਜ਼ਰੂਰ ਆਪਣੇ ਦਿਮਾਗ ਦੇ ਵਿੱਚ ਰੱਖੋ। ਸਭ ਤੋਂ ਪਹਿਲਾਂ ਜਦੋਂ ਤੁਸੀਂ ਸਵੇਰੇ ਉੱਠਦੇ ਹੋ ਨਾ, ਤੁਸੀਂ ਇਹ ਚੀਜ਼ ਨੂੰ ਕਰਕੇ ਦੇਖਿਓ, ਦੇਖੋ ਤੁਹਾਨੂੰ ਮਾਈਂਡ ਕਿੰਨਾ ਫਰੈਸ਼ ਹੋਊਗਾ, ਤੁਹਾਨੂੰ ਨਾ ਖੁਦ ਇਦਾਂ ਲੱਗੇਗਾ ਵੀ ਜਿਵੇਂ ਤੁਸੀਂ ਦੂਸਰੀ ਦੁਨੀਆ ਦੇ ਵਿੱਚ ਆ ਗਏ, ਹਨਾ। ਸਭ ਤੋਂ ਪਹਿਲਾਂ ਤੁਸੀਂ ਨਾ ਇੱਕ ਗਲਾਸ ਕੰਚ ਦਾ ਪਾਣੀ ਦਾ ਲੈਣਾ, ਨਾਰਮਲ ਪਾਣੀ ਲੈ ਲਓ, ਜ਼ਿਆਦਾ ਠੰਡਾ ਨਹੀਂ, ਜ਼ਿਆਦਾ ਗਰਮ ਨਹੀਂ, ਮਤਲਬ ਕਿ ਠੀਕ ਜਿਹਾ ਪਾਣੀ ਲੈ ਲਓ ਜਿਵੇਂ ਪੀਣੇ ਆਪਾਂ। ਉਹਦੇ ਵਿੱਚ ਨਾ ਦੋ ਪੀਸ ਖੀਰੇ ਦੇ ਕੱਟ ਕੇ ਸ਼ਾਮ ਨੂੰ ਪਾ ਕੇ ਰੱਖ ਦਿਓ। ਸਵੇਰੇ ਨਾ ਤੁਸੀਂ ਉਹ ਪਾਣੀ ਨੂੰ ਪੀਓ ਉੱਠਣ ਸਾਰ। ਚਾਹ ਨਹੀਂ ਪੀਣੀ, ਬੈੱਡ ਟੀ ਕੁਛ ਨਹੀਂ ਪੀਣਾ, ਉਹ ਪਾਣੀ ਨੂੰ ਪੀਓ। ਉਸ ਤੋਂ ਬਾਅਦ ਥੋੜੀ ਜਿਹੀ ਇੱਕ ਗਿੱਲਾ ਕੱਪੜਾ ਕਰਕੇ ਨਾ ਆਪਣੀਆਂ ਅੱਖਾਂ ਦੇ ਉੱਪਰ ਰੱਖਿਓ।
ਫਿਰ ਹੱਥ ਜੋੜ ਕੇ ਨਾ ਵਾਹਿਗੁਰੂ ਜੀ ਅੱਗੇ ਅਰਦਾਸ ਕਰਿਓ ਕਿ ਵਾਹਿਗੁਰੂ ਜੀ, ਮੈਂ ਆਪਣੀ ਜ਼ਿੰਦਗੀ ਦਾ ਅੱਜ ਤੋਂ ਨਵਾਂ ਕੰਮ ਸ਼ੁਰੂ ਕਰਨ ਲੱਗਿਆ, ਤੁਸੀਂ ਮੇਰੇ ਅੰਗ ਸੰਗ ਸਹਾਈ ਹੋ ਕੇ ਮੈਨੂੰ ਇਸ ਵਿੱਚ ਬਰਕਤ ਦੇਣੀ। ਤਾਂ ਦੇਖਿਓ, ਜਿਹੜਾ ਮੈਂ ਤੁਹਾਨੂੰ ਇਹ ਪਾਣੀ ਦੱਸਿਆ ਨਾ, ਇਹ ਇੱਕ ਨਾ ਐਨਰਜੀ ਡਰਿੰਕ ਵਾਂਗੂ ਬਣ ਜਾਂਦਾ ਹੈ, ਜਿਵੇਂ ਡੀਟੌਕਸ ਵਾਟਰ ਹੁੰਦਾ ਹੈ ਨਾ। ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ ਬਣਾ ਕੇ ਵੀ ਦਿਖਾਇਆ, ਉਹ ਮੈਂ ਦੁਬਾਰਾ ਤੋਂ ਵੀ ਦਿਖਾ ਦੂੰਗੀ, ਕਿਉਂਕਿ ਗਰਮੀ ਹੈ ਇੱਕ ਤਾਂ, ਦੂਜੀ ਤਰ੍ਹਾਂ ਡਿਪਰੈਸ਼ਨ ਹੈ, ਵੀਰਾਂ ਨੂੰ ਹਨਾ, ਬੱਚਿਆਂ ਨੂੰ ਬਹੁਤ ਹਾਰਟ ਅਟੈਕ ਆ ਰਹੇ ਨੇ। ਤਾਂ ਪਲੀਜ਼ ਆਪਣੇ ਲਈ ਜਿਉ। ਦੇਖੋ, ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਕਦੋਂ ਕਿਤੇ ਖਤਮ ਹੋ ਗਿਆ। ਉਹੀ ਡਿਪਰੈਸ਼ਨ, ਟੈਨਸ਼ਨ, ਲੜਾਈ ਝਗੜੇ, ਇਹਨਾਂ ਨੂੰ ਛੱਡ ਦਿਓ, ਕਿਉਂਕਿ 40 ਤੋਂ ਉੱਪਰ ਜਦੋਂ ਆਪਾਂ ਚਲੇ ਜਾਂਦੇ ਆ ਨਾ, ਤਾਂ ਬਿਮਾਰੀਆਂ ਹੀ ਨੇ, ਹੋਰ ਕੁਛ ਨਹੀਂ, ਕਿਸੇ ਨੇ ਕੁਛ ਨਹੀਂ ਦੇਣਾ ਤੁਹਾਨੂੰ। ਤਾਂ ਬਸ ਸਿਰਫ ਅੱਜ ਦਾ ਮੇਰਾ ਇਹ ਵੀਡੀਓ ਬਣਾਉਣ ਦਾ ਕੰਮ ਮਤਲਬ ਇਹੀ ਸੀਗਾ ਕਿ ਆਪਣੇ ਆਪ ਨੂੰ ਮੋਟੀਵੇਟ ਕਰੋ, ਖੁਦ ਨੂੰ ਡੀਮੋਟੀਵੇਟ ਨਾ ਕਰੋ, ਕਿਉਂਕਿ ਜਿੱਦਣ ਤੁਸੀਂ ਆਪਣੇ ਆਪ ਨੂੰ ਬਸ ਇਹੀ ਦਿਮਾਗ ਦੇ ਵਿੱਚ ਕਦੇ ਨਹੀਂ ਲੈ ਕੇ ਆਉਣਾ ਵੀ ਮੈਥੋਂ ਕੁਝ ਹੁੰਦਾ ਨਹੀਂ, ਹਮੇਸ਼ਾ ਕਹਿਣਾ ਵੀ ਮੈਂ ਇੱਕ ਯੂਨੀਕ ਹਾਂ, ਵਾਹਿਗੁਰੂ ਜੀ ਨੇ ਮੈਨੂੰ ਇੱਕ ਮਕਸਦ ਲਈ ਭੇਜਿਆ, ਮੈਂ ਆਪਣੀ ਲਾਈਫ ਨੂੰ ਇੰਜੋਏ ਕਰਨਾ, ਮੈਂ ਆਪਣੀ ਜ਼ਿੰਦਗੀ ਨੂੰ ਜਿਉਣਾ ਹੈ, ਮੈਂ ਆਪਣੇ ਲਈ ਵੀ ਜਿਉਣਾ ਹੈ, ਮੈਂ ਆਪਣੇ ਪਰਿਵਾਰ ਲਈ ਵੀ ਜਿਉਣਾ ਹੈ। ਕਦੇ ਵੀ ਨਾ ਜੇ ਛੋਟਾ ਜਿਹਾ ਕੋਈ ਨੁਕਸਾਨ ਹੋ ਜਾਂਦਾ ਨਾ, ਕਦੇ ਵੀ ਇਹ ਨਾ ਸੋਚਿਆ ਕਰੋ ਵੀ ਮੈਂ ਮਰ ਜਾਂ, ਕਿਉਂਕਿ ਮੈਨੂੰ ਬਹੁਤ ਭੈਣ ਭਰਾਵਾਂ ਦੇ ਇਦਾਂ ਦੇ ਮੈਸੇਜ ਆਉਂਦੇ ਨੇ ਵੀ ਦੀਦੀ ਬਹੁਤ ਜ਼ਿੰਦਗੀ ਦੁਖੀ। ਦੇਖੋ, ਤੁਸੀਂ ਉੱਠੋ, ਕੋਈ ਵੀ ਕੰਮ ਕਰੋ, ਕਿਉਂਕਿ ਅੱਜ ਕੱਲ੍ਹ ਨਾ ਪੈਸਾ ਕਮਾਉਣਾ ਔਖਾ ਨਹੀਂ, ਆਪਾਂ ਨੂੰ ਨਾ ਸ਼ਰਮ ਮਾਰਦੀ ਆ। ਹੁਣ ਬਾਹਰ ਜਾ ਕੇ ਆਪਣੇ 40-40 ਕਿੱਲਿਆਂ ਵਾਲੇ ਬੱਚੇ ਮੌਲਾਂ ਤੇ ਕੰਮ ਕਰ ਰਹੇ ਨੇ, ਦੁਕਾਨਾਂ ਤੇ ਕੰਮ ਕਰ ਰਹੇ ਨੇ, ਡਿਲੀਵਰੀ ਦਾ ਕੰਮ ਕਰ ਰਹੇ ਨੇ। ਅਗਰ ਆਪਾਂ ਇੱਥੇ ਕਰ ਲਾਂਗੇ, ਆਪਾਂ ਨੂੰ ਹੁੰਦਾ ਨਾ ਪਿੰਡ ਵਾਲੇ ਕੀ ਕਹਿਣਗੇ, ਸ਼ਹਿਰ ਵਾਲੇ ਕੀ ਕਹਿਣਗੇ, ਸਾਡੇ ਰਿਸ਼ਤੇਦਾਰ ਕੀ ਕਹਿਣਗੇ। ਵੀ ਰਿਸ਼ਤੇਦਾਰਾਂ ਨੇ ਹੁਣ ਤੁਹਾਨੂੰ ਕਿ ਇੱਥੇ ਆ ਕੇ ਪੇਟੀਆਂ ਸਿੱਟ ਕੇ ਪੈਸਿਆਂ ਦੀਆਂ ਜਾਂ ਰਾਸ਼ਨ ਪਾਣੀ ਦੀਆਂ? ਰਿਸ਼ਤੇਦਾਰਾਂ ਨੇ ਤਾਂ ਤੁਹਾਨੂੰ ਅੱਗੇ ਵੀ, ਮਤਲਬ ਕਿ ਪਿੰਡ ਦੇ ਲਾ ਲਓ, ਰਿਸ਼ਤੇਦਾਰ ਲਾ ਲਓ, ਤੁਹਾਡਾ ਆਲਾ ਦੁਆਲਾ ਲਾ ਲਓ, ਨਾ ਤੁਹਾਨੂੰ ਉਹ ਗਰੀਬੀ ਦੇ ਵਿੱਚ ਤੁਹਾਡਾ ਸਾਥ ਦੇਣ, ਨਾ ਤੁਹਾਡੀ ਅਮੀਰੀ ਦੇ ਵਿੱਚ ਸਾਥ ਦੇਣ, ਕਿਉਂਕਿ ਕਹਿੰਦੇ ਹੁੰਦੇ ਨੇ ਦੁਨੀਆ ਨੂੰ ਦੋਹੇ ਪਾਸੇ ਦੰਦੇ ਨੇ ਤੇ ਦਾਤੀ ਨੂੰ ਇੱਕ ਪਾਸੇ ਨੇ। ਜਿੱਦਣ ਤੁਸੀਂ ਖੁਦ ਹਾਥੀ ਵਾਂਗੂ ਨਾ ਕੰਨ ਝਾੜ ਕੇ ਆਪਣਾ ਕੰਮ ਕਰਨ ਲੱਗੇ, ਤੁਰਨ ਲੱਗੇ ਨਾ, ਤਾਂ ਸਭ ਚੁੱਪ ਹੋ ਜਾਣੇ ਨੇ। ਬਸ ਦਿਮਾਗ 'ਚੋਂ ਇਹ ਕੱਢ ਦਿਓ ਵੀ ਮੈਨੂੰ ਕੋਈ ਕੀ ਕਹੂਗਾ। ਬਸ ਦਸਾਂ ਨੌਂ ਦੀ ਕਿਰਤ ਕਰੋ, ਸੁੱਧ ਕਿਰਤ ਕਰੋ। ਇਹ ਨਹੀਂ ਹੈਗਾ ਵੀ ਜਿਵੇਂ ਅੱਜ ਕੱਲ੍ਹ ਚੱਲ ਰਿਹਾ ਉਹ ਕੰਮ ਛੱਡ ਦਿਓ। ਵਾਹਿਗੁਰੂ ਜੀ ਨੇ ਕਿਹਾ, ਦੇਖੋ ਬਹੁਤ ਕੰਮ ਨੇ, ਨੌਕਰੀਆਂ ਕਰੋ ਤੁਸੀਂ, ਛੋਟੀਆਂ ਮੋਟੀਆਂ ਨੌਕਰੀਆਂ, ਅਨਪੜ੍ਹਾਂ ਨੂੰ ਵੀ ਜੌਬ, ਜਿਵੇਂ ਕਿ ਮੈਂ ਅਕਸਰ ਕਹਿ ਦਿੰਦੀ ਹੁੰਦੀ ਹਾਂ ਵੀ ਸਿਕਿਉਰਿਟੀ ਗਾਰਡ ਦੀ ਜੌਬ ਕਰ ਲਓ, ਕੋਈ ਡਿਲੀਵਰੀ ਬੁਆਏ ਦੀ ਜੌਬ ਕਰ ਲਓ, ਕੁਛ ਵੀ ਹੈ ਨਾ ਇਦਾਂ ਦੇ ਲੜਕਿਆਂ ਵਾਸਤੇ, ਲੜਕੀਆਂ ਵਾਸਤੇ ਸਿਲਾਈ ਕਰ ਲਓ। ਦੇਖੋ, ਇੱਕ ਇੱਕ ਸੂਟ ਦਾ 4-4, 5-500 ਰੁਪਇਆ ਸਿਲਾਈ ਦਾ ਹੈਗਾ, ਹਨਾ। ਦੇਖੋ, ਸਭ ਕੁਝ ਕਰ ਸਕਦੇ ਆ, ਇੱਕ ਆਪਾਂ ਨੂੰ ਬਸ ਹੁੰਦਾ ਹੈਗਾ ਵੀ ਹਾਂ ਬਸ ਮੈਂ ਇਹ ਨਹੀਂ ਕਰ ਸਕਦਾ। ਨਾਲ ਤਾਂ ਤੁਹਾਡੀਆਂ ਬਿਮਾਰੀਆਂ ਖਤਮ ਹੋ ਗਈਆਂ, ਤੁਹਾਡਾ ਡਿਪਰੈਸ਼ਨ ਖਤਮ ਹੋ ਗਿਆ, ਤੁਹਾਡੀ ਗਰੀਬੀ ਖਤਮ ਹੋ ਗਈ, ਕਿਉਂਕਿ ਜਦੋਂ ਪੈਸਾ ਆਉਣ ਲੱਗ ਜਾਂਦਾ, ਸਭ ਕੁਝ ਖਤਮ ਹੋਣ ਲੱਗ ਜਾਂਦਾ ਹੈ। ਤਾਂ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ 1430 ਵਾਲੀ ਵੀਡੀਓ ਮੈਨੂੰ ਬਹੁਤ ਭੈਣ ਭਰਾਵਾਂ ਦੇ ਮੈਸੇਜ ਆ ਰਹੇ ਸੀ, ਦੀਦੀ ਦੁਬਾਰਾ ਪਾ ਦਿਓ, ਕਿਉਂਕਿ ਫਿਰ ਦੂਰ ਚਲੀ ਗਈ ਸੀ, ਉਹ ਮਿਲਦੀ ਘੱਟ ਸੀਗੀ। ਤਾਂ ਮੈਂ ਉਹ ਦੁਬਾਰਾ ਰਾਤ ਅਪਲੋਡ ਕੀਤੀ ਹੈ ਤੇ ਉਹ ਸਿੱਧੇ ਪਾਸੇ ਤੋਂ ਹੀ ਸ਼ੁਰੂ ਕਰਨਾ ਹੈਗਾ, ਕਿਉਂਕਿ ਵੀਡੀਓ ਦੇ ਵਿੱਚ ਉਲਟਾ ਦਿਖਾਈ ਦਿੰਦਾ ਹੈਗਾ। ਪਹਿਲਾਂ ਬਹੁਤ ਜ਼ਿਆਦਾ ਇਸ ਚੀਜ਼ ਦਾ ਝਮਲੇਟਾ ਪਿਆ ਸੀਗਾ, ਹਨਾ। ਸਿੱਧੇ ਪਾਸੇ ਤੋਂ ਹੀ ਸ਼ੁਰੂ ਕਰਨਾ ਹੈਗਾ, ਜਦੋਂ ਤੁਹਾਨੂੰ ਟਾਈਮ ਲੱਗੇ ਉਸ ਟਾਈਮ ਕਰਨਾ। ਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।